ਮਿਲਦੇ ਹਾਂ ਹੁਣ ਜਾ ਕੇ, 3 ਸਾਲ ਬਾਅਦ ਮਿਲਣਾ। ਕਹਿੰਦੇ ਚੰਡੀਗੜ੍ਹ ਵਾਲੇ ਏਅਰਪੋਰਟ ਨੂੰ ਜਾਮ ਕਰਿਆ ਹੋਇਆ। ਠੀਕ ਆ ਬਾਈ, ਹੁਣ ਤੇਰਾ welcome ਤਾਂ ਇੰਡੀਆ ਚ ਇਹੋ ਜਿਹਾ ਹੀ ਹੋਣਾ। ਇੱਥੇ ਤਾਂ ਧਰਨੇ ਜਾਮ ਆ, ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ। ਭਗਤ ਸਿੰਘ ਨੇ ਗੋਰੇ ਉਰੇ ਤੇ ਭਜਾਏ ਤੇ ਆਪਣੇ ਵਾਲੇ ਗੋਰਿਆਂ ਕੋਲ ਨੂੰ ਜਾਂਦੇ ਆ ਤੇ ਮੂਰਤੀ ਸਪੈਸ਼ਲ ਏਅਰਪੋਰਟ ਤੇ ਲਾਈ ਗਈ ਹੈ ਵੀ ਭਗਤ ਸਿੰਘ ਤੇਰੀ ਸੋਚ ਤੇ ਕਹਿੰਦੇ ਪਹਿਰਾ ਦਿੰਦੇ ਆ ਠੋਕ ਕੇ, ਤੂੰ ਗੋਰੇ ਭਜਾਏ ਤੇ ਅਸੀਂ ਗੋਰਿਆਂ ਕੋਲ ਨੂੰ ਜਾ ਰਹੇ ਹਾਂ।
ਹੈ ਬਾਈ ਜੀ, ਜਿਹੜੇ ਉੱਥੇ ਜੱਟਾਂ ਜੋੜੀ ਜੱਟਾਂ ਦਾ ਮੁਲਾਜ਼ਮ ਆ।
ਹਾਂ, ਇਹਨੂੰ ਸਾਲੀ ਡੰਡਾ ਮਾਰ ਕੇ ਮੁਲਾਜ਼ਮ ਆ। ਇਹ ਸਾਲੀ ਸਾਤੇ ਟਿਕਟਾਂ ਮੰਗਦੀ ਆ ਤੇ ਟਿਕਟ ਦੇ ਦਿੱਤੀ ਸਾਨੂੰ ਕੱਢ ਕੇ, ਕਹਿੰਦੀ ਲੋ ਟਿਕਟ।
ਉਹ ਚੱਕ ਹੋ ਗਿਆ।
ਤੇ ਬੰਦਾ ਆਪਣਾ ਕਿੱਥੇ ਆ, ਉਹਨੂੰ ਕਾਲ ਕਰਦੇ ਆ ਵੀ ਭਾਈ ਆ ਜਾ। ਅੱਖੀਆਂ ਉਡੀਕਦੀਆਂ ਮਨ ਵਾਜਾਂ ਮਾਰਦਾ, ਆ ਜਾ ਪਰਦੇਸੀ ਆਵੇ ਵਾਸਤਾ ਏ ਪਿਆਰ ਦਾ। ਆਪਣੇ ਬੰਦੇ ਨੂੰ 3 ਸਾਲ ਬਾਅਦ ਆਉਣ ਤੇ ਇੰਡੀਆ ਘਬਰਾਹਟ ਹੁੰਦੀ ਆ। ਬੈਠ ਗਿਆ ਤਾਂ ਪੈਰਾਂ ਭਾਰ ਥੱਲੇ ਨੂੰ ਸਿਰ ਫੜ ਕੇ ਮਸਾਂ ਖੜਾ ਕਰਿਆ ਸੀ। ਜਿੱਕਣਾ ਬਲਦ ਨੂੰ ਨੀ ਧੂ ਕੇ ਐਂ ਖੜਾ ਕਰਿਆ ਕਰਦੇ ਉੱਪਰ ਨੂੰ, ਉਕਣਾ ਖੜਾ ਕਰਿਆ। ਤੂੰ ਚਿੱਟਾ ਨਹੀਂ ਹੋ ਗਿਆ ਯਾਰ ਕਿ ਮੈਨੂੰ ਸਾਲਾ ਪਰਨੇ 'ਚ ਚਿੱਟਾ ਲੱਗੀ ਜਾਂਦਾ। ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ ਏਅਰਪੋਰਟ ਤੇ। ਮੁੰਡਾ ਕਹਿੰਦਾ ਏਅਰਪੋਰਟ ਨਹੀਂ ਦੇਖਿਆ, ਮੈਂ ਤਾਂ ਬਹੁਤ ਵਾਰ ਦੇਖਿਆ। ਤੇ ਅੱਜ ਕਿਸੇ ਬੰਦੇ ਨੂੰ ਲੈਣ ਚੱਲੇ ਆ ਸਪੈਸ਼ਲ, ਤੁਹਾਨੂੰ ਦਿਖਾਉਂਦੇ ਆ ਅੱਜ। ਤੇ 3.5 ਸਾਲ ਪਹਿਲਾਂ ਅਸੀਂ ਸ਼ੁਰੂਆਤ ਕਰੀ ਬਲੌਗਾਂ, ਜ਼ਿਆਦਾ ਬਲੌਗ ਚ ਆਇਆ ਤਾਂ ਉਹ। ਅੱਜ ਅਸੀਂ ਚੱਲੇ ਆ, ਹੁਣ ਤੁਹਾਨੂੰ ਦਿਖਾਉਂਦੇ ਆ, ਚਲੋ ਮਿਲਦੇ ਆ। ਲੋ ਜੀ ਪਹੁੰਚ ਗਏ, ਪਰ ਪਹੁੰਚੇ ਬਹੁਤ ਖੱਜਲ ਖੁਆਰ ਹੋ ਗਏ ਆ। ਕਹਿੰਦੇ ਚੰਡੀਗੜ੍ਹ ਵਾਲੇ ਏਅਰਪੋਰਟ ਨੂੰ ਜਾਮ ਕਰਿਆ ਹੋਇਆ, ਕਿਸੇ ਭਈਆਂ ਭੂਈਆਂ ਨੇ ਪੰਜਾਬੀਆਂ ਦੇ ਮੁੰਡੇ ਦੋ ਮਾਰਤੇ, ਉਹਦੇ ਕਰਕੇ ਜਾਮ ਲੱਗਿਆ ਪੂਰਾ, ਸੜਕਾਂ ਬੰਦ ਕਰੀਆਂ ਵੀਆਂ। ਅਸੀਂ ਘੁੰਮਦੇ ਘਮਾਉਂਦੇ ਪਿੰਡਾਂ ਪੁੰਡਾਂ 'ਚ ਨੂੰ ਹੋ ਕੇ ਏਅਰਪੋਰਟ ਤੇ ਆ ਗਏ। ਬੰਦਾ ਸਾਡਾ ਆਇਆ ਹੋਇਆ, ਉਹਨੇ ਫੋਨ ਕਰਤਾ ਸਾਨੂੰ। ਅਸੀਂ ਕਿਹਾ ਬਾਈ ਹੁਣ ਤੇਰਾ welcome ਤਾਂ ਇੰਡੀਆ ਚ ਇਹੋ ਜਿਹਾ ਹੀ ਹੋਣਾ, ਇੱਥੇ ਤਾਂ ਧਰਨੇ ਜਾਮ ਆ, ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ। ਤੇ ਹੁਣ ਉਹ ਕਹਿੰਦਾ ਮੈਂ ਬੈਠਾ ਹੋ ਰਿਹਾ ਸੀਗਾ, ਤੂੰ ਬੈਠ, ਅਸੀਂ ਆ ਗਏ। ਮਿਲਦੇ ਹਾਂ ਹੁਣ ਉਹਨੂੰ ਜਾ ਕੇ, 3 ਸਾਲ ਬਾਅਦ ਮਿਲਣਾ। ਤੇ ਕਿਆ ਉਹਦੇ ਇੰਪ੍ਰੈਸ਼ਨ ਆ ਦਿਖਾਉਂਦੇ ਆ ਤੁਹਾਨੂੰ ਵੀ ਜਾ ਕੇ ਨਾ ਕਿਆ ਕਹਿੰਦਾ। ਤੇ welcome ਉਹਦਾ ਵਧੀਆ ਹੋ ਗਿਆ ਜਾਮ ਦਾ। ਹਜੇ ਤਾਂ ਅਸੀਂ ਜਾਮ 'ਚ ਆਏ ਆ, ਹਜੇ ਤਾਂ ਮੁੜਦੇ ਹੋਏ ਜਾਮ 'ਚ ਨੂੰ ਉਹਨੂੰ ਲੈ ਕੇ ਜਾਣਾ। ਤੇ ਲੋ ਜੀ ਪੁਲਿਸ ਦੀ ਛਾਉਣੀ ਆ ਗਈ ਮੂਹਰੇ। ਤੇ ਜੇ ਇਹਨਾਂ ਦਾ ਜੀ ਕਰੇ ਤਾਂ ਚੈਕਿੰਗ ਕਰ ਸਕਦੇ ਆ, ਜੇ ਨਹੀਂ ਜੀ ਕਰੇ ਤਾਂ ਨਹੀਂ ਕਰਨਗੇ ਚੈਕਿੰਗ।
ਬੈਲਟ ਲਾਉਂਦੇ?
ਨਹੀਂ ਨਹੀਂ। ਤੇ ਉਰੇ ਇੱਕ ਹੋਰ ਵੀ ਚੱਕਰ ਆ, ਜੇ ਤਾਂ ਤੁਸੀਂ 10 ਮਿੰਟ ਤੁਹਾਡੀ ਮੇਰੇ ਖਿਆਲ ਗੱਡੀ ਦੀ ਐਂਟਰੀ ਫ੍ਰੀ ਆ, ਜੇ ਤੁਸੀਂ 10 ਮਿੰਟ ਤੋਂ ਵੱਧ ਰਹਿੰਦੇ ਆ ਫਿਰ ਤੁਹਾਡੇ ਪੈਸੇ ਲੱਗਣੇ ਆ। ਆਹ ਜਿੰਨੀਆਂ ਵੀ ਸਾਈਡ 'ਤੇ ਗੱਡੀਆਂ ਖੜੀਆਂ ਤੇ ਇਹ ਸਾਰੇ ਆਪਣੇ ਆਪਣੇ ਬੰਦਿਆਂ ਦੀ ਵੇਟ ਕਰ ਰਹੇ ਆ। ਜਦੋਂ ਇਹਨਾਂ ਦੇ ਬੰਦਿਆਂ ਦੀ ਕਾਲ ਆ ਗਈ ਤੇ ਇਹਨਾਂ ਨੇ ਗੱਡੀ ਘੁਮਾਉਣੀ, ਚੱਕ ਕੇ ਲਿਆ ਕੇ ਬਾਹਰ ਨਿਕਲਿਆ ਹੋਣਾ ਆਪਣੇ। ਤੇ ਉਹ ਫ੍ਰੀ ਆ 10 ਮਿੰਟ। ਤੇ ਜੇ ਮਤਲਬ ਉਹ ਤੋਂ ਵੱਧ ਗੱਡੀ ਖੜਦੀ ਆ ਤਾਂ ਉਹਦੇ 'ਤੇ ਪੈਸੇ ਲੱਗਦੇ ਆ, ਪੈਸੇ ਵੀ ਬਹੁਤ ਜ਼ਿਆਦਾ ਲੈਂਦੇ ਆ ਇਹ। ਤੇ ਚਲੋ ਦੇਖਦੇ ਆ ਹੁਣ, ਤੇ ਆਪਾਂ ਵੀ ਵੈਸੇ ਤਾਂ ਨਾਲ ਦੀ ਨਾਲ ਘੁੰਮ ਜਾਣਾ। ਚਲੋ ਵੇਟ ਕਰਦੇ ਹਾਂ, ਦੇਖਦੇ ਹਾਂ ਹੁਣ, ਦਿਖਾਉਂਦੇ ਤੁਹਾਨੂੰ ਗਾਹਾਂ। ਤੇ ਆ ਲਓ ਮੂਰਤੀ ਢੱਕੀ ਵੀ ਆ, ਹੱਥ ਖੜਾ ਕਰਿਆ ਹੋਇਆ।
ਕਿਹਦੀ ਮੂਰਤੀ ਹੈ ਜੀ ਇਹ? ਭਗਤ ਸਿੰਘ ਦੀ?
ਇਨਕਲਾਬ ਜਿੰਦਾਬਾਦ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ।
ਭਗਤ ਸਿੰਘ ਜੀ।
ਦੇਖ ਲਓ ਕਿੰਨਾ ਵਧੀਆ ਸੋਚ ਬਣਾਈ ਵੀ ਇਹਨਾਂ ਨੇ। ਤੇ ਭਗਤ ਸਿੰਘ ਨੇ ਗੋਰੇ ਉਰੇ ਤੇ ਭਜਾਏ ਤੇ ਆਪਣੇ ਵਾਲੇ ਗੋਰਿਆਂ ਕੋਲ ਨੂੰ ਜਾਂਦੇ ਆ, ਤੇ ਮੂਰਤੀ ਸਪੈਸ਼ਲ ਏਅਰਪੋਰਟ ਤੇ ਲਾਈ ਗਈ ਹੈ ਵੀ ਭਗਤ ਸਿੰਘ ਤੇਰੀ ਸੋਚ ਤੇ ਕਹਿੰਦੇ ਪਹਿਰਾ ਦਿੰਦੇ ਆ ਠੋਕ ਕੇ, ਤੇ ਤੂੰ ਗੋਰੇ ਭਜਾਏ ਤੇ ਅਸੀਂ ਗੋਰਿਆਂ ਕੋਲ ਨੂੰ ਜਾ ਰਹੇ ਹਾਂ। ਤੇ ਦੇਖ ਲਓ ਬਸ ਕਿਹੋ ਜਿਹੀਆਂ ਗੱਲਾਂ, ਕਿਹੋ ਜਿਹੀਆਂ ਬਾਤਾਂ, ਏਦਾਂ ਹੀ ਆ ਹਿਸਾਬ ਕਿਤਾਬ ਸਾਰਿਆਂ ਦਾ। ਚਲੋ ਤੁਹਾਨੂੰ ਦਿਖਾਉਂਦੇ ਆ ਹੁਣ ਅਸੀਂ ਜਾਣਾ, ਕਹਿੰਦਾ ਰਵਾਨਗੀ ਵਾਲੇ ਇੱਧਰ, ਆਗਮਨ ਵਾਲੇ ਇੱਧਰ, ਆਪਾਂ ਜਾਣਾ ਆਗਮਨ ਚ, ਅਰਾਈਵਲਸ, ਠੀਕ ਹੈ। ਤੇ ਆਪਾਂ ਕਿਹੜੇ ਡਿਪਾਰਚਰ ਚ ਜਾਣਾ। ਅਪੋਲੋ ਦਾ ਟਾਇਰ ਟੰਗਿਆ ਹੋਇਆ ਦੇਖ ਲੈ ਸਾਹਮਣੇ, ਬਹੁਤ ਪੁਰਾਣਾ ਟੰਗਿਆ ਹੋਇਆ ਇਹ ਇੱਕ ਨਹੀਂ। ਇਹ ਤਾਂ ਚਲੋ ਏਅਰਪੋਰਟ ਛੋਟਾ ਡੋਮੈਸਟਿਕ ਏਅਰਪੋਰਟ ਆ, ਥੋੜਾ ਬਹੁਤਾ ਇੰਟਰਨੈਸ਼ਨਲ ਫਲਾਈਟਾਂ ਉੱਡਦੀਆਂ ਨੇ, ਚਾਹੇ ਜਿਵੇਂ ਦੁਬਈ, ਥਾਈਲੈਂਡ ਵਗੈਰਾ, ਤੇ ਬਾਕੀ ਤਾਂ ਸਾਰੀਆਂ ਦਿੱਲੀ ਤੋਂ ਹੀ ਉੱਡਦੀਆਂ। ਚਲੋ ਸਾਡਾ ਬੰਦਾ ਵੀ ਵਿਚਾਰਾ ਦੁਬਈ ਤੋਂ ਹੀ ਆਇਆ, ਤੇ ਚਲੋ ਮਿਲਾਉਂਦੇ ਤੁਹਾਨੂੰ, ਜਹਾਜ਼ ਦੇਖ ਲੈਂਦੇ ਆ ਉਹਦੇ ਖੜੇ। ਲੈ ਤੂੰ ਨਾ ਕਹੀਂ ਜਹਾਜ਼ ਦਿਖਾਏ ਨਹੀਂ ਮੈਨੂੰ।
ਹਾਂ, ਚੜਨ ਲੱਗਿਆ ਮਤਲਬ ਇੱਕ ਤਾਂ ਉੱਪਰ ਨੂੰ।
ਉਹ ਬਥੇਰੇ ਚੜ੍ਹਨੇ ਆ ਤੇ ਤੈਨੂੰ ਦੱਸਾਂ ਸਾਡੇ ਦਿਖਣੇ ਜਹਾਜ਼ ਚੜ੍ਹਦੇ ਮਿੰਟੋ ਮਿੰਟੀ ਚੜੀ ਜਾਂਦੇ
ਉੱਪਰ ਨੂੰ ਜਾਂਦੇ ਬਾਈ ਜੀ।
ਹੈ। ਹਾਂ, ਇਹ ਜ਼ਿਆਦਾ ਡਿਪਾਰਚਰ ਵਾਸਤੇ ਜਾਂਦੇ ਆ, ਤੇ ਇੱਥੇ ਗੱਡੀਆਂ ਖੜਾ ਕੇ ਤਾਰ ਦਿੰਦੇ ਆ, ਸਿੱਧੇ ਲੱਦ ਲੈਂਦੇ ਆ।
ਝੰਡਾ ਆ ਗਿਆ ਜੀ ਆਪਣੇ ਇੰਡੀਆ ਦਾ ਜੀ।
ਇੰਡੀਆ ਦਾ ਬਸ ਝੰਡਾ ਹੀ ਪੱਲੇ ਆ ਅੱਗੇ।
ਹੈ ਬਾਈ ਜੀ, ਜਿਹੜੇ ਉੱਚੇ ਜੱਟਾਂ ਜੁਨੀ ਛੱਡਣ ਦਾ ਮੈਂ ਮੁਲਾਜ਼ਮ ਆ।
ਹਾਂ, ਇਹਨੂੰ ਸਾਲੀ ਡੰਡਾ ਮਾਰ ਕੇ ਮੁਲਾਜ਼ਮ ਆ ਇਹ ਸਾਲੀ ਸਾਡੇ ਟਿਕਟਾਂ ਮੰਗਦੀ ਆ, ਟਿਕਟ ਦੇ ਦਿੱਤੀ ਸਾਨੂੰ ਕੱਢ ਕੇ, ਕਹਿੰਦੀ ਲਓ ਟਿਕਟ।
ਉਹ ਚੱਕ ਹੋ ਗਿਆ।
ਤੇ ਹੁਣ ਆਪਾਂ ਵੀ ਕਰਦੇ ਆ ਵੇਟ, ਤੇ ਬੰਦਾ ਆਪਣਾ ਕਿੱਥੇ ਆ ਉਹਨੂੰ ਕਾਲ ਕਰਦੇ ਆ ਵੀ ਭਾਈ ਆ ਜਾ। ਅੱਖੀਆਂ ਉਡੀਕਦੀਆਂ ਮਨ ਵਾਜਾਂ ਮਾਰਦਾ, ਆ ਜਾ ਪਰਦੇਸੀ ਆਵੇ ਵਾਸਤਾ ਏ ਪਿਆਰ ਦਾ। ਕਿ ਨਹੀਂ ਲੋਕ ਬੁੱਕੇ ਚੱਕੀ ਫਿਰਦੇ ਆ।
ਚਲੋ ਜੀ, ਆਪਾਂ ਨੇ ਵੀ ਲਿਆਉਣਾ ਤਾਂ ਬਾਈ ਜੀ ਓਕੇ।
ਹੈਂ, ਹੁਣ ਲਿਆਉਂਦੇ ਆ। ਗੱਡੀ ਆਪਾਂ ਲੈ ਆਏ ਗਲਤ, ਇੱਥੇ ਲਾ ਦਿੰਦੇ ਆ। ਲੈ ਆ ਜਾ ਪਰਦੇਸੀਆ। ਵੈਸੇ ਤਾਂ ਇਹਨਾਂ ਨੇ ਲਿਖਿਆ ਹੋਇਆ ਵੀ ਨੋ ਪਾਰਕਿੰਗ ਹੈ ਇੱਥੇ। ਆ ਕਰੇਨ ਜੀ ਵੈਸੇ ਕੋਲੇ ਖੜਾਈ ਇਹਨਾਂ ਨੇ ਗੱਡੀ ਚੱਕਣ ਵਾਸਤੇ।
ਇਹਨਾਂ ਜਰੀਏ ਚੱਕਦੇ ਆ ਨਹੀਂ।
ਕਿਵੇਂ ਆ ਬਈ ਵੀਰੇ?
ਹੋਰ ਕਿਵੇਂ ਆ ਫਿਰ?
ਹੋਰ ਇਹ ਮੁੰਡਾ ਸਾਡਾ ਡਰਾਈਵਰ ਬਦਲ ਗਿਆ ਹੈ। ਤੂੰ ਜਦ ਮੈਨੂੰ ਫੋਨ ਕਰਿਆ ਤਾਂ ਜਦ ਤਾਂ ਅਸੀਂ ਪਿੰਡਾਂ 'ਚ ਘੁੰਮਦੇ ਹੁੰਦੇ ਤੇ ਜਾਮ ਕਰਿਆ ਪਿਆ ਤਾਂ ਰੋਡ।
ਮੈਂ ਉੱਤਰ ਗਿਆ ਸੀ, ਮੈਂ ਉੱਤਰ ਕੇ ਮੁੜ ਕੇ
ਸਾਨੂੰ ਤਾਂ ਖੜੇ ਹੋਣਾ ਫਿਰ ਡੇਢ ਘੰਟਾ ਹੋ ਗਿਆ।
ਇਮੀਗ੍ਰੇਸ਼ਨ ਆ ਗਏ, ਇਮੀਗ੍ਰੇਸ਼ਨ ਉਹ ਪਾਸਪੋਰਟ ਨਹੀਂ ਸਕੈਨ ਹੋਇਆ।
ਇਮੀਗ੍ਰੇਸ਼ਨ ਵਾਲੇ ਨੇ ਇਸ ਵਾਰੀ ਵੀ ਪੁੱਛਿਆ ਕੁਛ?
ਉਹ ਪਿੱਛੇ ਸਮਾਨ ਜਿਹਾ ਕਹਿੰਦਾ ਉਹ ਖੋਲੋ ਬੈਗ, ਮੈਂ ਖੋਲਣਾ ਕੀ ਆ, ਮੈਂ ਦੁਬਈ ਤੋਂ ਆ ਗਿਆ ਤੇ ਮੈਂ
ਉਹ ਦੁਬਈ ਦੇ ਸਾਲੇ ਖਿਲਾਉਂਦੇ, ਸਾਡਾ ਵੀ ਖਿਲਾ ਦੇ ਜਦ ਅਸੀਂ ਵਾਪਸ ਆਏ ਤੇ।
ਯਾਰ ਸਮਾਨ ਸਾਰਾ ਸਕੈਨ ਕੀਤਾ ਕਿਤੇ।
ਕਿਵੇਂ ਲੱਗਦਾ ਇੰਡੀਆ ਵਾਪਸ ਆ ਕੇ? Back to 3 years.
ਬਸ 3 ਮਹੀਨੇ ਪਰ ਘਰ ਥੋੜਾ ਵੜਦਾ।
ਤੇਰਾ welcome ਅਸੀਂ ਜਾਮ ਨਾਲ ਕਰਾਇਆ ਉਰੇ ਚੰਡੀਗੜ੍ਹ 'ਚ। ਪਤਾ ਤਾਂ ਲੱਗੇ ਵੀ ਤੈਨੂੰ ਸਾਡਾ ਪੰਜਾਬ ਕਿਹੋ ਜਿਹਾ। ਧਰਨੇ ਜਾਮ। ਇੱਧਰ ਨੂੰ ਆ ਜਾਓ, ਉੱਥੇ ਨੂੰ ਨਿਕਲਣਾ, ਉੱਥੇ ਨੂੰ, ਉੱਥੇ ਨੂੰ। ਆ ਸਾਡੇ ਬੰਦੇ ਨੂੰ 3 ਸਾਲ ਬਾਅਦ ਆਉਣ ਤੇ ਇੰਡੀਆ ਘਬਰਾਹਟ ਹੁੰਦੀ ਆ। ਬੈਠ ਗਿਆ ਤਾਂ ਪੈਰਾਂ ਭਾਰ ਥੱਲੇ ਨੂੰ ਸਿਰ ਫੜ ਕੇ ਮਸਾਂ ਖੜਾ ਕਰਿਆ ਸੀ। ਜਿੱਕਣਾ ਬਲਦ ਨੂੰ ਨਹੀਂ ਧੂ ਕੇ ਐ ਖੜਾ ਕਰਿਆ ਕਰਦੇ ਉੱਪਰ ਨੂੰ, ਉਕਣਾ ਖੜਾ ਕਰਿਆ। ਹਜੇ ਤਾਂ ਇੰਨੀ ਠੰਡ ਹੈ ਵੀ ਨਹੀਂ, ਤੁਹਾਡੇ ਤਾਂ ਉੱਥੇ ਗਰਮੀ ਆ। ਤੂੰ ਚਿੱਟਾ ਨਹੀਂ ਹੋ ਗਿਆ ਯਾਰ, ਕਿ ਮੈਨੂੰ ਸਾਲਾ ਪਰਨੇ 'ਚ ਚਿੱਟਾ ਲੱਗੀ ਜਾਂਦਾ।
ਨਿਕਲ ਗਿਆ।
ਰੰਗ ਸਾਫ਼ ਹੋ ਗਿਆ ਆ ਕੜੀ ਮਾਰੀ
ਹਾਂ। ਹੈ ਆਪਣੇ ਹੀ ਆ ਸਾਰੇ।
ਆ ਤਾਂ ਆਪਣਾ ਕਿਹੜਾ
ਆਪਣਾ ਆਹ ਜੱਸ ਦਾ, ਉਹ ਦੂਏ ਜੱਸ ਦਾ, ਦਵਾਈ ਵਾਲਾ, ਉਹ ਪ੍ਰਧਾਨ ਦਾ ਹੈ ਚਿੱਟਾ ਹੀ ਆ, ਕਾਲਾ ਕਰਤਾ ਸੇਵ ਕਰਾਤੀ। ਉਹ ਦੇ ਪ੍ਰਧਾਨ।
ਕਿੱਦਾਂ ਹੀ ਉਹ ਇੰਨਾ ਦਾ ਪਾਪ ਦਾ ਚੜਾਤਾ ਤੂੰ ਕਹਿੰਦੀ ਤੂੰ ਆਉਂਦੀ ਸਾਰੀ ਖੂਨ ਕੱਢਿਆ, ਤੂੰ ਖੂਨ ਕੱਢਿਆ।
ਉਹ ਕਹਿੰਦਾ ਵੀ ਮੇਰਾ
ਲੈ ਮੈਂ ਜਾਵਾਂ ਬੁਖਾਰ ਚੜਦਾ ਇਹਨੂੰ, ਬੁਖਾਰ ਤੇ ਤਾਂ
ਕਾਹ ਤੋਂ ਬੁਖਾਰ ਇਹਦਾ?
ਵੀਡੀਓ ਬਣਾ,
ਵੀਡੀਓ ਬਣਾ ਡਾਕਟਰ ਦੀ। ਮੈਂ ਡਾਕਟਰ।
ਮੈਂ ਲਊਂਗਾ,
ਮੇਰਾ ਭਾਈ ਆ ਗਿਆ।
ਪੱਖਾ ਚਲਾ ਦੋ, ਪੱਖਾ ਚਲਾ ਦੋ।
ਮੇਰਾ ਭਾਈ ਆ ਗਿਆ।
ਦੂਸਰਾ ਨੂੰ ਬਣਾ।
ਉਹ ਮੈਂ ਲਾਉਂਗਾ।
ਚੱਲ ਚੱਲ ਚੱਲ, ਭਾਈ ਤੇਰੇ ਨਾਲ ਹੀ ਆ।
ਉਹ ਨਹੀਂ, ਮੈਂ
ਨਾਲ ਨੂੰ ਕੀ ਕਰੂੰਗੇ ਜਦ ਉੱਪਰ ਤੁਰਨਾ ਸਿੱਧੀ ਤੁਰਨ ਲੱਗ ਗਈ।
ਜਾਓ ਜਾਓ, ਤੁਸੀਂ ਕੰਮ ਤੇ ਕੰਮ ਤੇ ਜਾਓ ਤੁਸੀਂ। ਲੁੱਟ ਕੇ ਖਾ ਲਈ ਡੀਐਸਪੀ ਸਾਹਿਬ।
ਆਇਆ ਹੀ ਨਹੀਂ।
ਆ ਗਈ।
ਉਹ ਆ ਗਿਆ।
ਇਤਨਾ ਤੇ ਜ਼ਰੂਰ ਆ ਗਿਆ।
ਆ ਗਿਆ, ਗੋਲ ਗੋਲ ਘੁਮਾ, ਗੋਲ ਗੋਲ ਘੁਮਾ। ਆ ਗਿਆ, ਆ ਗਿਆ, ਆ ਗਿਆ। ਗੋਲ ਗੋਲ ਘੁਮਾ। ਆ ਗਿਆ, ਆ ਗਿਆ। ਡਾਊਨ ਗੇਟ ਖੋਲ ਦੇ। ਰੁਕ ਜਾ ਤੂੰ।
ਨਹੀਂ, ਨਹੀਂ, ਰੁਕ ਜਾ।
ਨਹੀਂ, ਫੇਰ ਆ ਜੂਗਾ।
ਉਹ ਨਹੀਂ।
ਉਹ ਆਉਂਦਾ ਹੈ, ਉਹ ਚਲੇ ਜਾਣਾ।
ਸਰਪੰਚ ਕਾਬੂ ਆ ਗਿਆ।
ਸਰਪੰਚ ਦਾ ਕਰਦਾ ਢਾਇਆ ਮਾਫੀ।
ਅੜ ਗਿਆ ਹੀ, ਰਹਿਣ ਦੇ ਤੂੰ।
ਉਹ ਆਉਂਦਾ ਹੈ, ਆਉਂਦਾ ਹੈ। ਉਹ ਮੁੱਠੀ ਖੋਲ ਦੇ।
ਐਨੇ ਨੂੰ ਹਿੰਮੂ ਖਾਈ ਹੋਣੀ।
ਉਹ ਨਹੀਂ, ਨਹੀਂ, ਕੋਟਾ ਨਾ, ਕੋਟਾ ਨਾ ਦੇ।
ਬਸ ਬ੍ਰੇਕ ਕਰਤਾ ਬ੍ਰੇਕ।
ਐਨੇ ਦਾ ਆਪਰੇਸ਼ਨ ਕਰਦਾ ਡਾਕਟਰ। ਲਿਆ ਹੁਣ ਲੈ ਲਈ ਲੈ ਛੇਤੀ ਕਰ।
ਐਨੀ ਨੂੰ ਚਲਾਉਣ।
ਇਹਨੇ ਕਰਾ ਲਿਆ ਹੁਣ। ਤੂੰ ਹੋ ਜਾਣਾ ਇੰਟਰਵਿਊ ਦੇ, ਇੰਟਰਵਿਊ ਦੇ ਯਾਰ। ਉਹ ਇੰਟਰਵਿਊ ਦੇ ਯਾਰ, ਤੂੰ ਹੋ ਜਾਣਾ।
ਓਏ, ਉਹ ਸੈੱਲ ਕਾਊਂਟਰ ਜੋੜੇਗਾ ਤਾਂ ਨਹੀਂ?
ਮਰੀਜ਼ ਤੇ ਕਿੰਨੀਆਂ ਮੰਗੀ ਆ।
ਪਤਾ ਨਹੀਂ ਇਹਨਾਂ ਨੂੰ ਪਤਾ ਹੋਣਾ ਜੀ, ਮੈਨੂੰ ਤਾਂ ਇੱਥੇ ਹੀ ਪਿਆ ਸੀਗਾ ਇਹਨਾਂ ਨੇ ਅੰਦਰ ਆ ਕੇ ਆਈ ਨਾ।
ਮੈਨੂੰ ਨਹੀਂ ਦਿਖਿਆ। ਲੋ ਜੀ, ਆ ਗਏ ਹੈ ਵਤਨਾਂ ਨੂੰ ਵਾਪਸੀ। ਤੇ ਇਹਨੇ ਇੱਧਰ ਮੁੜਨਾ। ਅੱਛਾ, ਇਹ ਉਹੀ ਆ, ਆਪਣੇ ਮੂਹਰੇ ਆ ਗਿਆ ਹੈ ਘੁੰਮ ਕੇ। ਅਜੇ ਵੀ ਇਹ ਸੋਚਦਾ ਵੀ ਜੇ ਮਾੜੇ ਮੋਟੇ ਜਿਹੜੇ ਦੋ ਲੱਤੀ ਇਹਨਾਂ 'ਚ ਵੀ ਲਵਾ ਦੇਵੇ ਮੋਰਾ।
ਸਤਿ ਸ੍ਰੀ ਅਕਾਲ, ਹੋਰ ਪੁੱਤ ਠੀਕ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹੋ ਆ ਜਾਓ।
ਕਿਵੇਂ ਹੋਰ?
ਕੀ ਕਿਹਨੇ ਲਾਉਣੀ ਸੀ?
ਬਾਕੀ ਤਾਂ ਹੁਣ ਜਿਹੜੇ ਲੈ ਕੇ ਆਏ ਉਹੀ ਲਾਉਂਗੇ। ਇਹ ਤਾਂ ਮੰਮੀ ਔਰ ਚਾਚੀ ਕੋ ਬਹਿ ਗਿਆ।
ਹਾਂ, ਠੀਕ ਆ, ਹਾਂ।